ਪੂਜਾ ਜੀ, ਮੈਂ ਹੁਣ ਤੁਹਾਡੇ ਕੋਲ ਆਉਂਗੀ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ, ਜਿਵੇਂ ਅਜੇ ਜੀ ਨੇ ਕਿਹਾ ਕਿ ਮੋਹ ਭੰਗ ਹੋ ਗਿਆ ਆਮ ਆਦਮੀ ਪਾਰਟੀ ਤੋਂ, ਇਸ ਕਰਕੇ ਲੋਕ ਜਿਹੜੇ ਆ ਉਹਨਾਂ ਨੂੰ ਮੁੜ ਤੋਂ ਪਸੰਦ ਕਰਨ ਲੱਗ ਗਏ, ਉਹਨਾਂ ਦਾ ਕੈਡਰ ਜਿਹੜਾ ਉਹ ਹੋਰ ਜ਼ਿਆਦਾ ਵੱਧ ਗਿਆ, ਵੋਟ ਪਰਸੈਂਟੇਜ ਜਿਹੜੀ ਉਹਨਾਂ ਦੀ ਵੱਧ ਗਈ। ਤੁਸੀਂ ਇਸ ਨੂੰ ਜਾਇਜ਼ ਮੰਨਦੇ ਹੋ ਜਾਂ ਫਿਰ ਇਹ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਮੋਹ ਭੰਗ ਹੋ ਰਿਹਾ ਸੱਚਮੁੱਚ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਜਾਂ ਫਿਰ ਨਹੀਂ?
ਪੂਰੇ ਪੰਜਾਬ ਵਿੱਚ ਜਿੱਤ ਦਾ ਜਸ਼ਨ ਹੈ। ਆਮ ਆਦਮੀ ਪਾਰਟੀ ਨੇ ਜਿਹੜੀ ਇਹ ਜਿੱਤ ਪ੍ਰਾਪਤ ਕੀਤੀ ਹੈ, ਉਹ ਵਿਕਾਸ ਦੀ ਜਿੱਤ ਹੈ। ਇਹਨਾਂ ਨੂੰ ਲੱਗਦਾ ਜੇ ਮੋਹ ਭੰਗ ਹੋ ਗਿਆ ਤੇ ਇਸ ਤਰ੍ਹਾਂ ਨਾਲ ਅੱਸੀ ਪਰਸੈਂਟ ਦੀ ਜਿੱਤ ਪ੍ਰਾਪਤ ਅਗਰ ਕੀਤੀ ਹੈ, ਜੇ ਮੋਹ ਭੰਗ ਕਾਰਨ ਹੈ, ਤੇ ਮੈਨੂੰ ਲੱਗਦਾ ਇਸ ਤੋਂ ਵੱਡੀ ਸਵੀਪ ਕਿਹੜੀ ਮਾਰੀ ਜਾਣਗੇ। ਕੱਲ ਵੀ ਮੈਂ ਡਿਬੇਟ ਕਰ ਰਹੀ ਸੀ, ਕਹਿ ਰਹੇ ਸੀ ਇਹ ਤਾਂ ਸੈਮੀ ਫਾਈਨਲ ਹੈ, ਜੇ ਇਹ ਤੁਸੀਂ ਜਿੱਤ ਗਏ ਤਾਂ ਫਿਰ ਦੇਖਾਂਗੇ ਫਾਈਨਲ ਤੇ ਸੈਮੀ ਫਾਈਨਲ। ਜੇ ਅਸੀਂ ਅੱਸੀ ਨੱਬੇ ਪਰਸੈਂਟ ਨਾਲ ਜਿੱਤ ਗਏ ਆ ਤਾਂ ਮੈਨੂੰ ਲੱਗਦਾ ਫਾਈਨਲਸ ਤੋਂ ਵੀ ਅਸੀਂ ਦੂਰ ਨਹੀਂ ਆ। ਜਿੱਥੇ ਜਿੱਥੇ ਜਿੱਤ ਪ੍ਰਾਪਤ ਹੋਈ ਹੈ, ਉਹ ਸਾਰੇ ਵਰਕਰਸ ਦਾ ਪਹਿਲਾਂ ਤਾਂ ਮੈਂ ਬੜੇ ਤਹਿ ਦਿਲ ਨਾਲ thank you ਕਰਨਾ ਚਾਹੁੰਦੀ ਹਾਂ। ਸਾਰਿਆਂ ਨੇ ਬੜੀ ਮਿਹਨਤ ਕੀਤੀ। ਇਹ ਜਿਹੜੀ ਵਿਕਾਸ ਦੀ ਜਿੱਤ ਹੈ, ਇਹ ਜਿੱਤ ਕੋਈ ਆਮ ਜਿੱਤ ਨਹੀਂ ਹੈ, ਇਹ ਵਿਕਾਸ ਦੀ ਜਿੱਤ ਹੈ। ਹੁਣੇ ਅਜੇ ਜੀ ਨੇ ਕਿਹਾ, ਸਾਡੇ ਸੀਐਮ ਸਾਹਿਬ ਇਡਲੀ ਡੋਸਾ ਖਾਣ ਚਲੇ ਜਾਂਦੇ ਹੈ, ਕੋਈ ਬਾਹਰ ਚਲੇ ਜਾਂਦੇ ਹੈ। ਇਹਨਾਂ ਨੂੰ ਇਸ ਚੀਜ਼ ਤੇ ਵੀ ਦਿੱਕਤ ਹੈ ਕਿ ਬਾਹਰ ਜਾ ਕੇ ਉਹ ਰੋਜ਼ਗਾਰ ਲਈ ਕੰਮ ਕਰ ਰਹੇ ਆ, ਉਹ ਇੰਡਸਟਰੀ ਲਿਆਉਣ ਲਈ ਕੰਮ ਕਰ ਰਹੇ ਆ। ਹਰ ਚੀਜ਼ ਤੇ ਲੈਗ ਪੁਲਿੰਗ ਤਾਂ ਦੇਖੋ ਇੱਕ ਦੂਸਰੇ ਦੀ ਆਪੋਜੀਸ਼ਨ ਦੀ ਆਦਤ ਰਹੀ ਹੈ, ਉਹ ਇੱਕ ਸ਼ੁਰੂ ਤੋਂ ਹੀ ਇਹਨਾਂ ਦੀ ਆਦਤ ਰਹੀ ਹੈ। ਲੇਕਿਨ ਜਿੰਨੀ ਇਹ ਪੀਸਫੁਲ ਇਲੈਕਸ਼ਨਸ ਹੋਏ ਹੈ, ਜਿਸ ਤਰ੍ਹਾਂ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ, ਮੈਨੂੰ ਲੱਗਦਾ ਇਹ ਅਗਰ ਮੋਹ ਭੰਗ ਇਹਨਾਂ ਦਾ, ਅਜੇ ਜੀ ਦਾ ਇਹ ਬੜਾ ਮੈਨੂੰ ਅਜੀਬ ਵਰਡ ਲੱਗਾ ਕਿ ਅੱਸੀ ਪਰਸੈਂਟ ਨੱਬੇ ਪਰਸੈਂਟ ਜਿੱਤਣ ਵਾਲੇ ਨੂੰ ਅਗਰ ਅਸੀਂ ਕਹੀਏ ਕਿ ਇਹਨਾਂ ਦਾ ਮੋਹ ਭੰਗ ਪੰਜਾਬੀਆਂ ਦਾ ਹੋ ਗਿਆ, ਫਿਰ ਤਾਂ ਮੈਨੂੰ ਲੱਗਦਾ ਅਕਾਲੀ ਜੇ ਦਸ ਵੀਹ ਪਰਸੈਂਟ ਨਾਲ ਜਿੱਤ ਰਿਹਾ ਆ, that means ਇਹ ਲੋਕ ਤਾਂ ਦਿਲੋਂ ਹੀ ਖਤਮ ਹੋ ਗਏ ਆ।